ਆਹ ਦੇਖ, ਮੈਂ ਤੈਨੂੰ ਕਿਹਾ ਹੈ ਨਾ, ਮੈਂ ਅਣਖੀ ਬੰਦਾ, ਮੈਨੂੰ ਇੱਜ਼ਤ ਪਿਆਰੀ ਸੀ। ਮੈਂ ਮੰਮੀ ਨੂੰ ਉਦੋਂ ਵੀ ਕਹਿਣਾ ਹੁੰਦਾ, ਮੈਨੂੰ ਇੱਜ਼ਤ ਪਿਆਰੀ ਆ, ਪੈਸਾ ਨਹੀਂ ਪਿਆਰਾ। ਠੀਕ ਆ। ਆਪਣੇ ਬੈੱਡਰੂਮ ਸਾਂਝੇ ਕਰਦੇ ਰਹੇ ਦੇਬੀ ਦੇ ਮੁੰਡੇ, ਨਿੱਕਾ ਵੀਜ਼ਾ, ਗੋਰਾ, ਸਾਬੂ। ਠੀਕ ਆ। ਇਹਨੇ ਉਹਨੂੰ ਟੋਪਸ ਦਿੱਤੇ, ਬੇਇੱਜ਼ਤੀ ਬਹੁਤ ਜ਼ਿਆਦਾ ਹੋਈ।
ਪਤੀ ਪਤਨੀ ਦੇ ਰਿਸ਼ਤੇ ਨੂੰ ਇੱਕ ਪਵਿੱਤਰ ਰਿਸ਼ਤਾ ਕਿਹਾ ਜਾਂਦਾ ਏ ਅਤੇ ਦੋਵੇਂ ਔਖੇ ਸਮੇਂ ਇੱਕ ਦੂਜੇ ਦਾ ਸਾਥ ਦਿੰਦੇ ਨੇ, ਲੇਕਿਨ ਮੱਖੂ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਕਲਯੁਗੀ ਪਤਨੀ ਦੀਆਂ ਹਰਕਤਾਂ ਕਰਕੇ ਉਸਦੇ ਪਤੀ ਵੱਲੋਂ ਆਤਮ ਹੱਤਿਆ ਕਰ ਲਈ ਜਾਂਦੀ ਹੈ। ਦਰਅਸਲ ਇੱਕ ਟਰੱਕ ਡਰਾਈਵਰ ਦੀ ਪਤਨੀ ਦੇ ਪਿੰਡ ਦੇ ਕੁਝ ਲੋਕਾਂ ਨਾਲ ਨਜਾਇਜ਼ ਸੰਬੰਧ ਹੁੰਦੇ ਨੇ। ਜਾਣਕਾਰੀ ਸਾਹਮਣੇ ਆਈ ਹੈ ਕਿ ਚਾਰ ਲੋਕਾਂ ਦੇ ਨਾਲ ਉਸਦੇ ਨਜਾਇਜ਼ ਸੰਬੰਧ ਸੀ। ਟਰੱਕ ਡਰਾਈਵਰ ਹੋਣ ਕਰਕੇ ਉਹ ਦੋ ਦੋ ਤਿੰਨ ਤਿੰਨ ਮਹੀਨੇ ਬਾਹਰ ਰਹਿੰਦਾ ਸੀ ਅਤੇ ਪਿੱਛੋਂ ਉਸਦੀ ਪਤਨੀ ਆਪਣੇ ਆਸ਼ਕਾਂ ਨੂੰ ਘਰ ਬੁਲਾ ਲੈਂਦੀ ਸੀ। ਤਾਂ ਇੱਕ ਦਿਨ ਅਚਾਨਕ ਉਸਦੀ ਪਤਨੀ ਆਪਣੇ ਆਸ਼ਕਾਂ ਦੇ ਨਾਲ ਭੱਜ ਜਾਂਦੀ ਹੈ ਅਤੇ ਉਸਦੇ ਆਸ਼ਿਕ ਨੇ ਜਿਹੜੇ ਉਹ ਉਸਦੀ ਪਤਨੀ ਦੀਆਂ ਨਿੱਜੀ ਵੀਡੀਓਜ਼ ਬਣਾ ਕੇ ਉਸਦੇ ਪਤੀ ਨੂੰ WhatsApp ਤੇ ਭੇਜਦੇ ਸੀ, ਜਿਸ ਕਰਕੇ ਉਸਦਾ ਪਤੀ ਹੈ ਜਿਹੜਾ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਫਿਰ ਇੱਕ ਦਿਨ ਉਸਦੇ ਵੱਲੋਂ ਜ਼ਹਿਰੀਲੀ ਵਸਤੂ ਖਾ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਜਾਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਉਸਦੇ ਆਸ਼ਕਾਂ ਦੀ ਭਾਲ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੀੜਤ ਪਰਿਵਾਰ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਆਹ ਦੇਖ, ਮੈਂ ਤੈਨੂੰ ਕਿਹਾ ਹੈ ਨਾ, ਮੈਂ ਅਣਖੀ ਬੰਦਾ, ਮੈਨੂੰ ਇੱਜ਼ਤ ਪਿਆਰੀ ਸੀ। ਮੈਂ ਮੰਮੀ ਨੂੰ ਉਦੋਂ ਵੀ ਕਹਿਣਾ ਹੁੰਦਾ, ਮੈਨੂੰ ਇੱਜ਼ਤ ਪਿਆਰੀ ਆ, ਪੈਸਾ ਨਹੀਂ ਪਿਆਰਾ।
ਗੱਡੀ ਚਲਾਉਂਦਾ ਸੀ, ਟਰੱਕ ਟਰੱਕ ਚਲੋ ਘਰੇ ਆਉਂਦਾ ਸੀ, ਪਤਾ ਨਹੀਂ ਦੋ ਢਾਈ ਮਹੀਨੇ ਹੋ ਗਏ, ਦੋ ਢਾਈ ਮਹੀਨੇ ਪਿੱਛੋਂ ਆਇਆ।
ਘਰੇ ਨਹੀਂ ਆਉਂਦਾ? ਕਿੰਨੇ ਮਹੀਨੇ? ਦੋ ਮਹੀਨੇ।
ਉਹ ਰਾ- ਰਾਹ ਵਿੱਚ ਆ ਕੇ ਉਹਨੇ ਕਿਤੇ ਰਾਹ ਚੋਂ ਗੋਲੀਆਂ ਲੈ ਲਈਆਂ ਵੀ ਤੁਸੀਂ ਪਿੰਡ ਛੱਡ ਦਿਓ।
ਕਿੱਥੇ ਤੇ ਪਰੇਸ਼ਾਨ ਹੋ ਕੇ ਖਾਧੀਆਂ?
ਉਹਨੇ ਪਰੇਸ਼ਾਨ ਤਾਂ ਬੁੜੀ ਤੋਂ ਸੀ ਤੇ ਦੋ ਤਿੰਨਾਂ ਬੁੜੀਆਂ ਨੇ ਵੀ ਨਾਲ ਉਹਨੂੰ ਤੰਗ ਕੀਤਾ ਵੀ ਉਹ ਜਿਹੜੀ ਵਹੁਟੀ ਸੀ ਉਹਦੀ, ਇੱਕ ਉਹਦੀ ਭੂਆ ਸੀ, ਇੱਕ ਜਿਹੜੇ ਮੁੰਡਾ ਗਿਆ ਲੈ ਕੇ ਗਿਆ ਉਹਦੀ ਸੱ- ਮਾਂ ਹੈ, ਮਤਲਬ ਉਹਨਾਂ ਦੇ ਵੀ ਉਹਨੇ ਨਾਮ ਵਿੱਚ ਮੋਬਾਈਲ ਤੇ ਲਿਖਿਆ ਹੋਇਆ ਹੈ। ਤੇ ਉਹਨਾਂ ਤੋਂ ਪਰੇਸ਼ਾਨ ਹੋ ਕੇ ਖਾਧੀਆਂ। ਕੋਈ ਦੋ ਮੁੰ- ਵਿੱਚ ਵੀਡੀਓ ਉਹਨੂੰ ਵਿਖਾਈਆਂ ਨੇ ਬਹੁਤ ਮੁੰਡਿਆਂ ਨੇ, ਮੈਨੂੰ ਨਹੀਂ ਪਤਾ, ਚਾਰ ਮੁੰਡੇ ਵਿੱਚ ਉਹਨੇ ਵੀਡੀਓ ਵਿਖਾਈਆਂ।
ਵੀਡੀਓ ਵਿਖਾਉਂਦੇ ਸੀ ਮੁੰਡੇ।
ਵੀਡੀਓ ਮੈਨੂੰ ਉਹਨੇ ਆਖਿਆ, ਮਾਸੀ ਆਹ ਵੀਡੀਓ ਵੇਖ ਲਈਆਂ, ਮੇਰਾ ਸਿਰ ਆਪਦਾ ਸਿਰ ਕੁੱਟਦਾ ਸੀ, ਬਹੁਤ ਕੁੱਟਦਾ ਸੀ ਆਪਦਾ ਸਿਰ। ਹਾਏ, ਸਾਥੋਂ ਵੀ ਨਹੀਂ ਸਾਂਭਿਆ ਗਿਆ।
ਆਂਦਾ ਮੇਰੇ ਤੋਂ ਰੋਟੀ ਨਹੀਂ ਖਵੀਚੀ, ਉਹਨੇ ਦਿਨ ਉਹਨੇ ਰੋਟੀ ਨਹੀਂ ਖਾਧੀ।
ਅਸ- ਨਾ ਉਹਨੇ ਤਿੰਨ ਦਿਨ ਬਾਹਰ ਰੋਟੀ ਖਾਧੀ, ਨਾ ਇੱਥੇ ਆ ਕੇ ਖਾਧੀ। ਤੇ ਅਸੀਂ ਇੱਕ ਮੈਨੂੰ, ਇੱਕ ਮੈਂ, ਇੱਕ ਮੇਰੀ ਭੈਣ, ਇੱਕ ਬੁੱਢੀ ਉਹਦੀ ਸੱਸ, ਮੈਂ ਮਿੱਠਿਆਂ ਤੋਂ ਲੈ ਕੇ ਆਪਦੇ ਘਰੇ ਇੱਥੇ ਆ ਗਈ ਫਿਰੋਜ਼ਪੁਰ ਵੀ ਚੱਲ ਮੁੰਡਾ ਬੱਚਿਆਂ ਨੂੰ ਮਿਲੂਗਾ, ਬੱਚੇ ਸਹੀ ਠੀਕ ਹੋ ਜਾਊਗਾ, ਮੁੰਡੇ ਦੇ ਦਿਮਾਗ ਹੋਰ ਹੋ ਜਾਊਗਾ। ਪਰ ਨਾ, ਉਹਨੂੰ ਵੀਡੀਓ ਨੇ ਖਾ ਲਿਆ।
ਉਹ ਮੇਰਾ ਸਾਲਾ ਸੀ ਜੀ, ਮਿੱਠੇ ਪਿੰਡ ਤੋਂ ਸੁਖਵਿੰਦਰ ਸਿੰਘ। ਉਹ ਟਰੱਕ ਡਰਾਈਵਰ ਸੀਗਾ ਜੀ ਤੇ ਉਹ ਟਰੱਕ ਤੇ ਡਰਾਈਵਰੀ ਕਰਨ ਉਹ ਦੋ ਦੋ ਤਿੰਨ ਤਿੰਨ ਮਹੀਨੇ ਬਾਹਰ ਰਹਿੰਦਾ ਸੀਗਾ ਘਰ ਤੋਂ।
ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾਂ ਨਾਲ ਘਰੇ ਬੁਲਾ ਲੈਂਦੀ ਸੀ, ਗਲਤ ਰਿਲੇਸ਼ਨ ਰੱਖਦੀ ਸੀ ਤੇ ਕੁਛ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਘਰੋਂ ਫਰਾਰ ਹੋ ਗਈ, ਦੋਨੇ ਬੱਚੇ ਘਰ ਛੱਡ ਗਈ। ਰਾਤ ਨੂੰ ਵਿਆਹ ਹੋਏ ਨੂੰ ਹੀ ਛੇ ਸੱਤ ਸਾਲ ਹੋ ਗਏ ਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਹੋਏ ਨੂੰ? ਅੱਛਾ।
ਦੋਨੇ ਬੱਚੇ ਘਰ ਛੱਡ ਗਈ, ਸੱਸ ਸਹੁਰੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਤੇ ਆਪ ਉਹਨਾਂ ਨਾਲ ਚਲੀ ਗਈ। ਉਹ ਮੁੰਡਾ ਉਸ ਤੋਂ ਬਾਅਦ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਉਹ ਫਿਰੋਜ਼ਪੁਰ ਆ ਗਿਆ ਸੀ ਆਪਦੀ ਮਾਸੀ ਕੋਲ, ਇੱਥੇ ਪੰਜ ਚਾਰ ਦਿਨ ਰਿਹਾ ਮਾਸੀ ਕੋਲੇ। ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਬਣਾਈ ਜਿਹਦੇ 'ਚ ਉਹ ਚਾਰ ਮੁੰਡਿਆਂ ਦੇ ਉਹਨੇ ਨਾਂ ਲਏ ਆ ਜਿਨ੍ਹਾਂ ਨਾਲ ਉਹ ਕੁੜੀ ਦੇ ਰਿਲੇਸ਼ਨ ਸੀ, ਤੇ ਉਸ ਤੋਂ ਬਾਅਦ ਉਹਨੇ ਵੀਡੀਓ ਦੇ ਵਿੱਚ ਸਲਫਾਸ ਵੀ ਦਿਖਾਉਂਦਾ ਤੇ ਉਹਨੇ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ ਆ।
ਸੁਖਵਿੰਦਰ ਸਿੰਘ ਉਰਫ ਛਿੰਦਾ ਪੁੱਤਰ ਬੋਧ ਸਿੰਘ ਵਾਸੀ ਪਿੰਡ ਮਿੱਠੇ ਥਾਣਾ ਮਖੂ ਦਾ ਰਹਿਣ ਵਾਲਾ ਸੀ। ਉਹਦੀ ਜਿਹੜੀ ਔਰਤ ਸੀ ਜਸ਼ਨਪ੍ਰੀਤ ਕੌਰ, ਉਹ ਉਹਦੇ ਨਾਲ ਉਹਦੀ ਬਣਦੀ ਨਹੀਂ ਸੀ, ਉਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ।
ਹੂੰ ਤੇ ਜਿਹੜੀ ਅਹ, ਗੋਲੀਆਂ ਖਾਧੀਆਂ, ਕੀ ਵਜ੍ਹਾ?
ਇਹ ਗੋਲੀਆਂ ਉਸ ਮੁੰਡੇ ਨੇ ਤਾਂ ਖਾਧੀਆਂ ਵੀ ਉਹਦੀ ਲੜਕੀ, ਉਹ ਕਹਿੰਦਾ ਸੀ ਵੀ ਮੇਰੇ ਘਰ ਵਾਲੀ ਆ ਜਿਹੜੀ, ਇਹਦੇ ਕੋਈ ਬੰਦਿਆਂ ਨਾਲ ਸੰਬੰਧ ਆ ਪਿੰਡ 'ਚ ਹੀ। ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਮੁੰਡਿਆਂ ਨੇ ਉਹਨੂੰ ਮਾੜਾ ਚੰਗਾ ਬੋਲਿਆ ਜਾਂ ਉਹਨੂੰ ਫੋਟੋ ਪਾਈ ਕੋਈ, ਤੇ ਉਹਨੇ ਇਹ ਗੱਲ ਨੂੰ ਸਹਿਣ ਨਹੀਂ ਕੀਤਾ। ਤੇ ਜਦੋਂ ਸਹਿਣ ਨਹੀਂ ਕੀਤਾ ਘਰ ਵਾਲੀ ਬਾਰੇ, ਤੇ ਉਹਨੇ ਫਿਰ ਗੁੱਸੇ ਵਿੱਚ ਆ ਕੇ ਉਹਨੇ ਸਲਫਾਸ ਖਾ ਲਈ ਹੈ ਤੇ ਉਹਦੀ ਮੌਤ ਹੋ ਗਈ ਹੈ।
ਹੂੰ। ਤੇ ਉਹਦੀ ਪਤਨੀ ਖਿਲਾਫ ਮੁ- ਮੁਕੱਦਮਾ ਦਰਜ ਕਰ ਲਿਆ?
ਮੁਕੱਦਮਾ ਨੰਬਰ ਤਿੰਨ ਸੌ ਛੇ ਮਿਤੀ ਅੱਠ ਛੇ ਚੌਵੀ ਅਧੀਨ ਧਾਰਾ ਤਿੰਨ ਸੌ ਛੇ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਉਹਦੇ ਵਿੱਚ ਅਜੇ ਜਿਹੜੀ ਦੋਸ਼ਣ ਆ ਉਹਦੀ ਪਤਨੀ ਪਾਈ ਗਈ ਆ, ਉਹਨੂੰ ਅੱਜ ਥਾਣਾ ਸਿਟੀ ਫਿਰੋਜ਼ਪੁਰ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਈ ਸੀ ਰਿਸ਼ਤੇਦਾਰੀ ਵਿੱਚ, ਉੱਥੋਂ ਦੀ ਗ੍ਰਿਫਤਾਰੀ, ਉਹਨੂੰ ਗ੍ਰਿਫਤਾਰ ਕਰ ਲਿਆ।